ਦਿੜਤਾ ਤੇ ਕੱਟੜਤਾ ਵਿੱਚ ਬੜਾ ਫਰਕ, ਧਿਆਨ ਦੇਣਾ। ਕੱਟੜਤਾ ਧਰਮ ਨਹੀਂ ਹੁੰਦਾ। ਕੱਟੜਤਾ ਦਾ ਮਤਲਬ ਇਹ ਜਿਵੇਂ ਉਹ ਚੀਜ਼ ਸਾਡੇ ਕੋਲ ਨਹੀਂ, ਅਸੀਂ ਪਰ ਦੂਜਿਆਂ ਨੂੰ ਦੱਸੀ ਜਾਂਦੇ, ਉਹਨੂੰ ਕਹਿੰਦੇ ਕੱਟੜ ਆਦਮੀ। ਔਰੰਗਜ਼ੇਬ ਉਹਦਾ ਸ਼ਿਕਾਰ ਹੋ ਗਿਆ। ਔਰੰਗਜ਼ੇਬ ਆ ਹੁਣ ਵਾਲੇ ਵੀ ਹੋਏ ਨੇ, ਹੁਣ ਵਾਲੇ ਵੀ ਥੋੜਾ ਜਿਹਾ ਭੁਲੇਖਾ ਖਾਂਦੇ ਨੇ। ਉਹ ਵੀ ਕਹਿੰਦੇ ਨੇ ਆ ਸਾਡੇ ਵਿੱਚੋਂ ਸਿੱਖ ਕੌਮ ਪੈਦਾ ਹੋਈ। ਇਹ ਉਹੀ ਨੀਤੀ ਹੈ। ਤੇ ਮੈਂ ਆਪਣੇ ਆਪ ਨੂੰ ਵੀ ਸੋਚਣਾ, ਜਿੱਦਣ ਅਸੀਂ ਵੀ ਕਹਿਣ ਲੱਗ ਪਏ ਨਾ ਵੀ ਸਾਡੇ ਵਿੱਚੋਂ ਫਲਾਣਾ ਪੈਦਾ ਹੋਇਆ ਤੇ ਅਸੀਂ ਵੀ ਬਸ ਹਾਂ ਦੁਨੀਆ ਵਿੱਚ, ਔਰੰਗਜ਼ੇਬ ਵਾਲੀ ਗੱਲ ਅਸੀਂ ਵੀ ਕਰਨੀ ਸ਼ੁਰੂ ਕਰ ਦੇਣੀ। ਇਹ ਦਿੜਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ, ਕਾਇਰਤਾ ਦੇ ਉਲਟ ਹੈ। ਕਾਇਰਤਾ ਉੱਥੇ ਨਹੀਂ, ਦਿੜਤਾ ਹੈ। ਇਹ ਨਹੀਂ ਵੀ ਜਿਹਦੇ ਵਿੱਚ ਦਇਆ ਆਵੇਗੀ ਉਹ ਗਾਂਧੀਵਾਦੀ ਬਣ ਗਿਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਦਇਆ ਨਿਰਮਲ ਦਇਆ ਹੈ, ਸ਼ੁੱਧ ਹੈ, ਅਸਲੀ ਹੈ ਗੁਰੂ ਨਾਨਕ ਦੇ ਘਰ ਦੀ। ਇਹ ਬੰਦੇ ਨੂੰ ਕਾਇਰ ਨਹੀਂ ਕਰੇਗੀ। ਇੱਥੇ ਕਹਿੰਦੇ ਨੇ ਦਿੜਤਾ ਉਹਦੇ ਵਿੱਚ ਆ ਜਾਏਗੀ, ਕੱਟੜਤਾ ਨਹੀਂ ਰਹੇਗੀ। ਉਹ ਜਦੋਂ ਕਿਸੇ ਉੱਤੇ ਜੇ ਕਿਤੇ ਹੱਥਾਂ ਨਾਲ ਵਾਰ ਵੀ ਕਰਦਾ ਹੈ ਤੇ ਵਾਰ ਕਰਨ ਦੇ ਵੇਲੇ ਵੀ ਉਹਦੇ ਮਨ ਵਿੱਚ ਉਹਦੇ ਪ੍ਰਤੀ ਈਰਖਾ ਨਹੀਂ ਹੋਵੇਗੀ, ਉਹ ਦਿਆਲੂ ਮਨੁੱਖ ਦੇ। ਇਹ ਗੁਣ ਸਾਰੇ ਧਰਮ ਦੇ ਪੈਦਾ ਹੋਣਗੇ। ਮੈਂ ਤਾਂ ਨਾਲ ਇਹਦੀ ਵਿਆਖਿਆ ਕੀਤੀ ਵੀ ਇਹਦੇ ਅਰਥ ਇਹ ਨਹੀਂ ਕਿ ਜਿਹਦੇ ਵਿੱਚ ਦਇਆ ਆ ਗਈ ਤੇ ਉਹਦੇ ਕੋਲ ਸੂਰਮ ਗਤੀ, ਇਹ ਚੀਜ਼ਾਂ ਖਤਮ ਹੋ ਜਾਣਗੀਆਂ। ਹੋਣਗੀਆਂ, ਪਰ ਧਰਮੀ ਬੰਦੇ ਵਾਲੀਆਂ ਹੋਣਗੀਆਂ।